ਵਿਆਹ ਦੇ ਵਿੱਚ ਸ਼ਾਮਲ ਲੋਕਾਂ ਨੇ ਤਾਂ ਡਰਨਾ ਹੀ ਡਰਨਾ ਸੀ, ਪਰ ਵੀਡੀਓ ਦੇਖ ਕੇ ਤਾਂ ਤੁਸੀਂ ਵੀ ਡਰ ਜਾਵੋਗੇ। ਦੇਖ ਲਓ ਦਾਰੂ ਦਾ ਕਿੰਨਾ ਅਸਰ ਹੁੰਦਾ ਹੈ। ਆਪਣੀ ਮਨਪਸੰਦੀ ਦਾ ਗੀਤ ਲਾ ਕੇ ਜਦੋਂ ਇਹ ਦੋਵੇਂ ਜਾਣੇ ਸਟੇਜ ਉੱਪਰ ਚੜ੍ਹੇ ਤਾਂ ਖੂੰਜੇ ਦੇ ਵਿੱਚ ਖੜੀਆਂ ਹੋਈਆਂ ਸੋਟੀਆਂ ਚੱਕ ਲੈਂਦੇ ਹਨ, ਜਿੱਥੇ ਕਿ ਦੋਸਤੋ ਇਹ ਗੀਤ ਲਵਾਉਂਦੇ ਹਨ ਕਿ ਭੱਜ ਕੇ ਹਟਾਈ ਮੱਖਣਾ ਜੱਟ ਪਾਣੀ ਦੀ ਬਾਰੀ ਦੇ ਪਿੱਛੇ ਲੜ ਪਏ। ਤੇ ਇਹੋ ਜਿਹੇ ਗੀਤਾਂ ਉੱਪਰ ਜਦੋਂ ਇਹੋ ਜਿਹੇ ਪੰਜਾਬੀ ਬੇਹੱਦ ਸੋਹਣਾ ਭੰਗੜਾ ਪਾਉਂਦੇ ਹਨ ਤਾਂ ਫਿਰ ਇੱਕ ਪਾਸੇ ਤਾਂ ਐਵੇਂ ਲੱਗਦਾ ਕਿਤੇ ਇਹ ਲੜ ਹੀ ਨਾ ਪੈਣ ਜਾਂ ਫਿਰ ਖਾਧੀ ਪੀਤੀ ਦੇ ਵਿੱਚ ਇਹ ਇੱਕ ਦੂਜੇ ਦੇ ਕਿਤੇ ਕਸੂਤੇ ਥਾਵੇਂ ਡਾਂਗ ਨਾ ਮਾਰਨ। ਪਰ ਜੋ ਇਸ ਵਿਆਹ ਦੇ ਵਿੱਚ ਕੀਤਾ ਤਾਂ ਬੇਹੱਦ ਧੱਕਾ ਹੀ ਕੀਤਾ, ਪਰ ਇੰਨੀ ਵੀ ਫੀਲਿੰਗ ਨਹੀਂ ਚੱਕਣੀ ਚਾਹੀਦੀ। ਦਾਰੂ ਤਾਂ ਹਰ ਇੱਕ ਬੰਦਾ ਪੀਂਦਾ, ਪਰ ਇਹਨਾਂ ਨੇ ਕੋਈ ਵੱਖਰੇ ਢੰਗ ਨਾਲ ਨਹੀਂ ਪੀਤੀ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਵਿਆਹਾਂ ਦੇ ਵਿੱਚ ਤਾਂ ਪੰਜਾਬੀ ਅਕਸਰ ਨੱਚ ਨੱਚ ਕੇ ਹੀ ਆਪਣੇ ਮਨ ਦੀ ਭੜਾਸ ਕੱਢ ਲੈਂਦੇ ਹਨ ਤੇ ਅੱਜ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਡਾਂਗਾ ਸੋਟਾ ਚੱਕ ਕੇ ਫੇਰ ਆਪਣੇ ਮਨ ਦੀ ਭੜਾਸ ਕੱਢਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਦੇਖ ਸਕਦੇ ਹੋ ਵਿਆਹ ਦੇ ਵਿੱਚ ਕਿਵੇਂ ਇੱਕ ਪਾਸੇ ਲਾ ਰੱਖੇ ਤੀ ਰਿਸ਼ਤੇਦਾਰ ਤੇ ਆਪ ਲੱਗੇ ਸੀ ਸਟੇਜ ਉੱਪਰ ਨੱਚਣ। ਜਿੱਥੇ ਕਿ ਦੇਖਿਆ ਜਾਵੇ ਕਿ ਵਿਆਹ ਦੇ ਵਿੱਚ ਬੁੜੀਆਂ ਵੀ ਕਿਸੇ ਨੂੰ ਨੱਚਣ ਨਹੀਂ ਦਿੰਦੀਆਂ, ਪਰ ਇਹਨਾਂ ਬੰਦਿਆਂ ਨੇ ਤਾਂ ਕੋਈ ਸਟੇਜ ਉੱਪਰ ਹੀ ਨਹੀਂ ਲਵੇ ਲੱਗਣ ਦਿੱਤਾ। ਤੁਸੀਂ।